ਗੁਰੂ ਘਰਾਂ ਦੇ ਨਿਤਨੇਮ ਦੀ ਡਿਊਟੀ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ ਵੀ ਇਹ ਭੁਲੇਖਾ ਪੈਂਦਾ ਅਕਸਰ ਹੀ ਸੁਣਿਆ ਤੇ ਵੇਖਿਆ ਜਾਂਦਾ ਹੈ। ਇਹ ਸਾਡੇ ਭੁਲੇਖਿਆਂ ਦਾ ਮੁੱਖ ਕਾਰਨ ਸਾਡੀ ਬੇਧਿਆਨੀ ਹੈ। ਜਪੁਜੀ ਸਾਹਿਬ ਵੀ ਤੇ ਰਹਿਰਾਸ ਸਾਹਿਬ ਵੀ ਬਿਨਾਂ ਕਿਸੇ ਦੁਬਿਧਾ ਤੋਂ, ਬਿਨਾਂ ਕਿਸੇ ਭੁਲੇਖੇ ਤੋਂ ਹੋ ਸਕੇ। ਇੱਕ ਵਾਰ ਵੀ ਇਹ ਸ਼ਬਦ ਗਾਵਹਿ ਹਾਹੇ ਨਾਲ ਨਹੀਂ ਆਇਆ। ਜੇ ਇਸ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਦੱਸੇ ਤਰੀਕੇ ਨਾਲ ਅਭਿਆਸ ਕੀਤਾ ਜਾਵੇ ਤਾਂ sodar wali pauri ਵਿੱਚ ਭੁਲੇਖਾ ਪੈਣ ਦਾ ਮਾਮਲਾ ਬਿਲਕੁਲ ਦੂਰ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਤੇ ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਦਾ ਹੈ। ਇਸ ਦੌਰਾਨ ਬਹੁਤੇ ਲੋਕਾਂ ਨੂੰ sodar wali pauri, ਜੋ ਕਿ ਜਪੁਜੀ ਸਾਹਿਬ ਜੀ ਦੇ ਵਿੱਚ ਵੀ ਹੈ ਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਵੀ ਹੈ, ਪਰ ਇਸ ਵਿੱਚ ਥੋੜ੍ਹੇ ਥੋੜ੍ਹੇ ਅੰਤਰ ਹੋਣ ਕਰਕੇ, ਫਰਕ ਹੋਣ ਕਰਕੇ ਜ਼ਿਆਦਾਤਰ ਲੋਕਾਂ ਨੂੰ ਅਕਸਰ ਹੀ ਭੁਲੇਖਾ ਪੈ ਜਾਂਦਾ ਹੈ। ਇਹ ਸਿਰਫ ਆਮ ਸਧਾਰਨ ਸ਼ਰਧਾਲੂਆਂ ਤੇ ਜਗਿਆਸੂਆਂ ਦੀ ਗੱਲ ਨਹੀਂ ਹੈ, ਬਲਕਿ ਬਹੁਤ ਸਾਰੇ ਜ਼ਿੰਮੇਵਾਰ ਪਦਵੀਆਂ ਤੇ ਸੁਭਾਏਮਾਨ ਗੁਰੂ ਘਰਾਂ ਦੇ ਨਿਤਨੇਮ ਦੀ ਡਿਊਟੀ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ ਵੀ ਇਹ ਭੁਲੇਖਾ ਪੈਂਦਾ ਅਕਸਰ ਹੀ ਸੁਣਿਆ ਤੇ ਵੇਖਿਆ ਜਾਂਦਾ ਹੈ। ਇਸ ਵੀਡੀਓ ਨੂੰ ਵੇਖਣ ਵਾਲੇ ਬਹੁਤ ਸਾਰੇ ਸਾਡੇ ਦਰਸ਼ਕਾਂ ਨੂੰ ਵੀ ਇਹ ਭੁਲੇਖਾ ਬਹੁਤ ਵਾਰ ਪਿਆ ਹੋਵੇਗਾ। ਆਪ ਜੀ ਜਰਾ ਆਪਣੇ ਮਨ ਦੇ ਅੰਦਰ ਅਨੁਭਵ ਕਰਕੇ ਵੇਖੋ ਕਿ ਕਈ ਸੱਜਣ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਜਪੁਜੀ ਸਾਹਿਬ ਜੀ ਦਾ ਭੁਲੇਖਾ ਖਾ ਗਏ ਹੋਣਗੇ ਤੇ ਕਈ ਸੱਜਣ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਰਹਿਰਾਸ ਸਾਹਿਬ ਜੀ ਦੇ ਵਿੱਚ ਚਲੇ ਗਏ ਹੋਣਗੇ। ਅਸਲ ਵਿੱਚ ਇਹ ਸਾਡੇ ਭੁਲੇਖਿਆਂ ਦਾ ਮੁੱਖ ਕਾਰਨ ਸਾਡੀ ਬੇਧਿਆਨੀ ਹੈ ਤੇ ਬੇਧਿਆਨੀ ਨੂੰ ਦੂਰ ਕਰਨ ਵਾਸਤੇ ਹੀ, ਸਾਵਧਾਨਤਾ ਬਰਕਰਾਰ ਰੱਖਣ ਵਾਸਤੇ ਹੀ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਪੌੜੀਆਂ ਵਿੱਚ ਥੋੜ੍ਹਾ ਥੋੜ੍ਹਾ ਅੰਤਰ ਰੱਖਿਆ ਹੋਇਆ ਹੈ। ਪੋਥੀ ਸਾਹਿਬ ਤੋਂ ਜਾਂ ਫਿਰ ਗੁਟਕੇ ਸਾਹਿਬ ਤੋਂ ਵੇਖ ਕੇ ਪਾਠ ਕਰਦੇ ਸਮੇਂ ਤਾਂ ਕੁਝ ਸਾਵਧਾਨਤਾ ਬਰਕਰਾਰ ਰੱਖੀ ਜਾ ਸਕਦੀ ਹੈ। ਜੇ ਥੋੜ੍ਹਾ ਜਿਹਾ ਧਿਆਨ, ਥੋੜ੍ਹੀ ਜਿਹੀ ਨਿਗਾਹ ਅੱਖਰਾਂ ਵੱਲ ਟਿਕਾ ਕੇ ਰੱਖੀਏ ਤਾਂ ਭੁਲੇਖੇ ਤੋਂ ਬਚਿਆ ਜਾ ਸਕਦਾ, ਕਿਉਂਕਿ ਵੇਖ ਕੇ ਪਾਠ ਕਰਦੇ ਹੋਵਾਂਗੇ, ਇਸ ਲਈ ਭੁਲੇਖਾ ਨਹੀਂ ਪਵੇਗਾ। ਪਰ ਜੇਕਰ ਪਾਠ ਕੰਠ ਕੀਤਾ ਜਾਵੇ, ਜ਼ੁਬਾਨੀ ਕੀਤਾ ਜਾਵੇ, ਤਾਂ ਮਨ ਬਹੁਤ ਦੁਬਿਧਾ ਵਿੱਚ ਪੈ ਜਾਂਦਾ ਤੇ ਭੁਲੇਖੇ ਤੋਂ ਬਚਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਕਿੰਨੀ ਵੀ ਸਾਵਧਾਨਤਾ ਬਣਾਉਣ ਦਾ ਯਤਨ ਕਰੀਏ, ਕੰਠ ਪਾਠ ਕਰਦਿਆਂ ਇਸ ਪੌੜੀ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਗਲਤੀ ਕਰ ਹੀ ਬੈਠਦੇ ਹਾਂ। ਬਹੁਤ ਸਾਰੇ ਗੁਰਸਿੱਖਾਂ ਵੱਲੋਂ ਸਾਨੂੰ ਇਹ ਹੁਕਮ ਹੋਇਆ ਕਿ ਇਸ ਸਬੰਧ ਵਿੱਚ ਵੀ ਕੋਈ ਸਰਲ ਜੁਗਤ ਦੱਸੋ ਤਾਂ ਕਿ ਭੁਲੇਖਿਆਂ ਤੋਂ ਬਚਿਆ ਜਾਵੇ।
ਤੇ ਬਾਣੀ ਦਾ ਪਾਠ ਜਪੁਜੀ ਸਾਹਿਬ ਵੀ ਤੇ ਰਹਿਰਾਸ ਸਾਹਿਬ ਵੀ ਬਿਨਾਂ ਕਿਸੇ ਦੁਬਿਧਾ ਤੋਂ, ਬਿਨਾਂ ਕਿਸੇ ਭੁਲੇਖੇ ਤੋਂ ਹੋ ਸਕੇ। ਸੋ ਜਿੰਨਾ ਕੁ ਦਾਸ ਨੂੰ ਅਨੁਭਵ ਹੋਇਆ ਉਹਦੇ ਅਨੁਸਾਰ ਇੱਕ ਸਰਲ, ਸਟੀਕ ਤੇ ਅਸਰਦਾਰ ਤਰੀਕਾ ਆਪ ਜੀ ਦੇ ਨਾਲ ਸਾਂਝਾ ਕਰਨ ਲੱਗੇ ਹਾਂ। ਜੇ ਇਸ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਦੱਸੇ ਤਰੀਕੇ ਨਾਲ ਅਭਿਆਸ ਕੀਤਾ ਜਾਵੇ ਤਾਂ sodar wali pauri ਵਿੱਚ ਭੁਲੇਖਾ ਪੈਣ ਦਾ ਮਾਮਲਾ ਬਿਲਕੁਲ ਦੂਰ ਹੋ ਜਾਏਗਾ। ਜਪੁਜੀ ਸਾਹਿਬ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਦਿਆਂ ਦੁਬਿਧਾ ਦੇ ਸ਼ਿਕਾਰ ਨਹੀਂ ਹੋਣਾ ਪਵੇਗਾ। ਸੋ ਆਓ ਹੁਣ ਦਰਸ਼ਨ ਕਰਦੇ ਹਾਂ। sodar wali pauri ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਜਾਂ ਦੋ ਨਹੀਂ ਬਲਕਿ ਤਿੰਨ ਵਾਰ ਆਈ ਹੈ। ਇੱਕ ਵਾਰ ਜਪੁਜੀ ਸਾਹਿਬ ਜੀ ਦੇ ਵਿੱਚ, ਇੱਕ ਵਾਰ ਰਹਿਰਾਸ ਸਾਹਿਬ ਜੀ ਦੇ ਵਿੱਚ ਤੇ ਤੀਸਰੀ ਵਾਰ ਰਾਗ ਆਸਾ ਦੇ ਆਰੰਭ ਵਿੱਚ। ਇਹਨਾਂ ਤਿੰਨਾਂ ਥਾਵਾਂ ਤੇ ਇਸ ਵਿੱਚ ਕੁਝ ਵੱਖਰੇ ਵੱਖਰੇ ਅੰਤਰ ਹਨ, ਪਰ ਇੱਥੇ ਸਾਡਾ ਧਿਆਨ ਸਿਰਫ ਜਪੁਜੀ ਸਾਹਿਬ ਤੇ ਰਹਿਰਾਸ ਸਾਹਿਬ ਵਿੱਚ ਆਏ ਅੰਤਰਾਂ ਵੱਲ ਹੀ ਹੋਵੇਗਾ। ਇਸ ਨੂੰ ਸਮਝਣ ਤੇ ਅਭਿਆਸ ਕਰਕੇ ਪਕਾਉਣ ਲਈ ਆਪਾਂ ਇਸ ਨੂੰ ਚਾਰ ਹਿੱਸਿਆਂ ਵਿੱਚ ਵੰਡ ਲਵਾਂਗੇ ਤਾਂ ਕਿ ਸਾਡੇ ਲਈ ਇਹ ਆਸਾਨ ਤੇ ਸਰਲ ਰਵੇ, ਮੁਸ਼ਕਲ ਨਾ ਲੱਗੇ। ਹੁਣ ਸਭ ਤੋਂ ਪਹਿਲਾਂ ਇਹ ਧਿਆਨ ਰੱਖੀਏ ਕਿ ਜਪੁਜੀ ਸਾਹਿਬ ਤੇ ਰਹਿਰਾਸ ਸਾਹਿਬ ਵਿੱਚ ਆਏ ਸੋਦਰ ਵਾਲੇ ਸ਼ਬਦ ਜਾਂ ਪੌੜੀ ਅੰਦਰ ਕੁੱਲ ਪੰਜਾਹ ਅੰਤਰ ਨੇ, ਪੰਜਾਹ। ਸਭ ਤੋਂ ਪ੍ਰਮੁੱਖ ਤੇ ਮੋਟਾ ਜਿਹਾ ਜਿਹੜਾ ਅੰਤਰ ਹੈ ਉਹ ਹੈ ਗਾਵਨ ਤੇ ਗਾਵਹਿ। ਇਹ ਗਾਵਨ ਤੇ ਗਾਵਹਿ ਦਾ ਭੁਲੇਖਾ ਸਾਨੂੰ ਬਹੁਤ ਪੈਂਦਾ। ਸਭ ਤੋਂ ਪਹਿਲਾਂ ਆਪਾਂ ਇਸੇ ਨੂੰ ਸਮਝੀਏ। ਇਹ ਗਾਵਨ ਸ਼ਬਦ ਸੋ ਦਰ ਰਹਿਰਾਸ ਸਾਹਿਬ ਜੀ ਦੇ ਵਿੱਚ ਸੋਲਾਂ ਵਾਰੀ ਆਇਆ ਹੈ, ਸੋਲਾਂ ਵਾਰੀ। ਰਹਿਰਾਸ ਸਾਹਿਬ ਵਿੱਚ ਇਸ ਸੰਬੰਧੀ ਕੋਈ ਦੁਬਿਧਾ ਨਹੀਂ, ਕਿਉਂਕਿ ਸੋਲਾਂ ਦੇ ਸੋਲਾਂ ਵਾਰੀ ਇਹ ਸ਼ਬਦ ਗਾਵਨ ਨੰਨੇ ਦੇ ਨਾਲ ਆਇਆ ਹੈ। ਇਸ ਲਈ ਸਭ ਤੋਂ ਪਹਿਲਾਂ ਆਪਣੇ ਮਨ ਵਿੱਚ ਇਹ ਗੱਲ ਪੱਕੀ ਕਰ ਲਈਏ ਕਿ ਸੋ ਦਰ ਰਹਿਰਾਸ ਸਾਹਿਬ ਜੀ ਦੇ ਵਿੱਚ ਇਹ ਸੋਲਾਂ ਦੇ ਸੋਲਾਂ ਵਾਰੀ ਗਾਵਨ ਨੰਨੇ ਦੇ ਨਾਲ ਆਇਆ ਹੋਣ ਕਰਕੇ ਇਹਨੂੰ ਇਸੇ ਤਰ੍ਹਾਂ ਹੀ ਪੜ੍ਹਿਆ ਜਾਣਾ। ਰਹਿਰਾਸ ਸਾਹਿਬ ਵਿੱਚ ਇੱਕ ਵਾਰ ਵੀ ਇਹ ਸ਼ਬਦ ਗਾਵਹਿ ਹਾਹੇ ਨਾਲ ਨਹੀਂ ਆਇਆ। ਹੁਣ ਧਿਆਨ ਦਈਏ ਦੂਜੇ ਪਾਸੇ ਜਪੁਜੀ ਸਾਹਿਬ ਜੀ ਦੇ ਵਿੱਚ, ਇੱਥੇ sodar wali pauri ਜੋ ਸਤਾਈਵੀਂ ਪੌੜੀ ਹੈ, ਇੱਥੇ ਇਹ ਸ਼ਬਦ ਗਾਵਨ ਤੇ ਗਾਵਹਿ ਦੋਵਾਂ ਰੂਪਾਂ ਵਿੱਚ ਹੀ ਆਇਆ ਹੈ। ਸੋਲਾਂ ਵਾਰ ਵਿੱਚੋਂ ਗਿਆਰਾਂ ਵਾਰੀ ਗਾਵਹਿ ਤੇ ਪੰਜ ਵਾਰੀ ਗਾਵਨ। ਇੱਥੇ ਆਪ ਜੀ ਦੇਖ ਸਕਦੇ ਹੋ ਕਿ ਪੰਜ ਵਾਰ ਗਾਵਨ ਨੰਨੇ ਨਾਲ ਆਇਆ ਤੇ ਬਾਕੀ ਗਿਆਰਾਂ ਵਾਰੀ ਗਾਵਹਿ ਹਾਹੇ ਨਾਲ ਆਇਆ। ਜਦੋਂ ਸਾਡਾ ਮਨ, ਸਾਡੀ ਜ਼ੁਬਾਨ, ਸਾਡਾ ਚੇਤਾ ਇਸ ਗਾਵਹਿ ਸ਼ਬਦ ਦੇ ਪ੍ਰਤੀ ਚੰਗੀ ਤਰ੍ਹਾਂ ਪਰਪੱਕ ਹੋ ਜਾਵੇਗਾ ਤਾਂ ਫਿਰ ਅਸੀਂ ਬਾਕੀ ਅੰਤਰਾਂ ਨੂੰ ਸਮਝਣ ਅਤੇ ਪਕਾਉਣ ਵੱਲ ਧਿਆਨ ਦੇ ਸਕਾਂਗੇ। ਸੋ ਅੱਜ ਅਸੀਂ ਇਸ ਵੀਡੀਓ ਵਿੱਚ ਸਿਰਫ ਇੰਨੀ ਹੀ ਸਾਂਝ ਪਾ ਰਹੇ ਹਾਂ ਕਿਉਂਕਿ ਇਹ ਪਹਿਲਾ ਹਿੱਸਾ ਹੈ, ਬਾਕੀ ਤਿੰਨ ਹਿੱਸੇ ਅਸੀਂ ਅੱਗੇ ਲੈ ਕੇ ਆਵਾਂਗੇ।
ਹੁਣ ਉਮੀਦ ਹੈ ਕਿ ਆਪ ਜੀ ਖੁਦ ਵੀ ਇਸ ਦਾ ਲਾਭ ਉਠਾਓਗੇ ਤੇ ਦੂਜਿਆਂ ਨੂੰ ਵੀ, ਜਿਵੇਂ ਆਪਣੇ ਪਰਿਵਾਰਕ ਮੈਂਬਰਾਂ, ਦੋਸਤਾਂ, ਸੰਗੀਆਂ, ਸਾਥੀਆਂ ਨੂੰ ਵੀ ਇਸ ਬਾਰੇ ਸੁਚੇਤ ਕਰੋਗੇ, ਤਾਂ ਕਿ ਹਰ ਇੱਕ ਪ੍ਰਾਣੀ ਜੋ ਗੁਰਬਾਣੀ ਪੜ੍ਹਦਾ ਹੈ ਉਹਨੂੰ ਜਪੁਜੀ ਸਾਹਿਬ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਦੇ ਸਮੇਂ ਆਪਣੇ ਆਪ ਨੂੰ ਇਹਨਾਂ ਗਲਤੀਆਂ ਤੋਂ ਰਹਿਤ ਕਰਨ ਵਿੱਚ ਸਹਾਇਤਾ ਮਿਲ ਸਕੇ। ਆਪ ਜੀ ਦੇ ਪ੍ਰਤੀ ਇੱਕ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਗੁਰਸਿੱਖ ਸੰਗਤਾਂ ਤੱਕ ਪਹੁੰਚਾਓ। ਹਰ ਇੱਕ WhatsApp group, Facebook ਵਗੈਰਾ ਜਿੱਥੇ ਕਿਤੇ ਵੀ ਸ਼ੇਅਰ ਕੀਤਾ ਜਾ ਸਕਦਾ ਹੈ, ਆਪਾਂ ਉਸ ਪਲੇਟਫਾਰਮ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਹਰ ਇੱਕ ਸਿੱਖ ਤੱਕ ਇਹ ਗੱਲ ਪਹੁੰਚ ਸਕੇ। ਜੇ ਸਾਡੇ ਇੱਕ ਸ਼ੇਅਰ ਨਾਲ ਕੋਈ ਇੱਕ ਵੀ ਪ੍ਰਾਣੀ ਬਾਣੀ ਵਿੱਚ ਹੋਣ ਵਾਲੀਆਂ ਗਲਤੀਆਂ ਤੋਂ ਬਚ ਜਾਵੇ ਤਾਂ ਵਾਹਿਗੁਰੂ ਸਾਨੂੰ ਵੀ ਇਹਦਾ ਬੜਾ ਫਲ ਬਖਸ਼ਿਸ਼ ਕਰੇਗਾ। ਸੋ ਜੇ ਆਪ ਜੀ ਚਾਹੁੰਦੇ ਹੋ ਕਿ ਅਸੀਂ ਅਗਲੇ ਤਿੰਨ ਭਾਗ ਵੀ ਇਸੇ ਪ੍ਰਕਾਰ ਛੇਤੀ ਲੈ ਕੇ ਆਈਏ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਕੇ ਸਾਨੂੰ ਦੱਸੋ ਕਿ ਇਹ ਜੁਗਤ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।